ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਪਰਲਸ ਕੰਪਨੀ ਦਾ Nirmal singh Bhangu ਆ ਜਿਹੜਾ, ਪਿਛਲੇ ਦਿਨੀਂ ਉਹਦੀ ਮੌਤ ਹੋ ਜਾਂਦੀ ਆ, ਵੀ ਇਹ ਹੈ ਕੌਣ ਸੀਗਾ ਤੇ ਕਿਵੇਂ ਇਹ ਨਾਰਮਲ ਜਿਹੇ ਬੰਦੇ ਨੇ ਐਡਾ ਵੱਡਾ ਘੁਟਾਲਾ ਕਰਤਾ, ਇੰਡੀਆ ਦਾ ਲਗਭਗ 50,000 crore ਦਾ ਘੁਟਾਲਾ ਕਰਤਾ ਤੇ ਇਸ ਵਕਤ ਇਹ ਜੇਲ੍ਹ ਦੇ ਵਿੱਚ ਬੰਦ ਸੀਗਾ। ਤੇ ਜਿਹੜੇ ਟਾਈਮਾਂ 'ਚ ਇਹ ਜਿਵੇਂ ਬਿਜ਼ਨਸ ਕਰਦਾ ਸੀਗਾ ਤੇ ਜੇਲ੍ਹ ਤੋਂ ਬਾਹਰ ਸੀਗਾ, ਉਹ ਟਾਈਮਾਂ ਦੇ ਵਿੱਚ ਜਿਵੇਂ ਇਹਦੀ ਪੂਰੀ ਚੜ੍ਹਾਈ ਸੀਗੀ ਤੇ ਕਾਫੀ ਹਜ਼ਾਰਾਂ ਕਰੋੜ ਦਾ ਮਾਲਕ ਸੀਗਾ। ਤੇ ਪਰ ਆਪਦੇ ਕਾਰਨਾਮਿਆਂ ਕਰਕੇ ਤੇ ਇਹ ਪਿਛਲੇ ਲਗਭਗ 8 ਕੁ ਸਾਲਾਂ ਤੋਂ ਜੇਲ੍ਹ 'ਚ ਸੀਗਾ ਤੇ ਹੁਣ ਜਿਵੇਂ ਚੁੱਪ ਚਪੀਤੇ ਹੀ ਬਸ ਇਹਦੀ ਮੌਤ ਹੋ ਜਾਂਦੀ ਆ। ਵੀ ਇਹ ਜੇਲ੍ਹ ਦੇ ਵਿੱਚ, ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੁੰਦਾ ਵਾ ਤੇ ਉੱਥੇ ਬਸ ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ ਤੇ ਇਹਨੂੰ ਹਸਪਤਾਲ ਲੈ ਜਾਂਦੇ ਆ ਤੇ ਉੱਥੇ ਇਹਦੀ ਮੌਤ ਹੋ ਜਾਂਦੀ ਆ। ਵੀ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਕੌਣ ਸੀਗਾ Nirmal singh Bhangu ਤੇ ਕਿਵੇਂ ਇੱਕ ਦੋਧੀ ਤੋਂ ਏਡੇ ਵੱਡੇ ਹਜ਼ਾਰਾਂ ਕਰੋੜ ਦਾ ਮਾਲਕ ਬਣ ਗਿਆ। ਤੇ ਜਿਵੇਂ ਇਹਦਾ ਜਨਮ ਹੁੰਦਾ ਵਾ ਚਮਕੌਰ ਸਾਹਿਬ ਏਰੀਏ 'ਚ ਪਿੰਡ ਆ ਮੇਲਾ, ਉੱਥੇ ਇਹਦਾ ਜਨਮ ਹੁੰਦਾ ਵਾ ਤੇ ਬਚਪਨ ਦੇ ਵਿੱਚ ਇਹ ਜਿਵੇਂ ਦੋਧੀ ਦਾ ਕੰਮ ਕਰਦਾ ਹੁੰਦਾ ਵਾ ਤੇ ਦੁੱਧ ਢੋਂਦਾ ਹੁੰਦਾ ਵਾ। ਤੇ ਫਿਰ ਹੌਲੀ ਹੌਲੀ ਇਹ ਜਿਵੇਂ ਕਲਕੱਤੇ ਚਲਿਆ ਜਾਂਦਾ ਵਾ, ਕਲਕੱਤੇ ਇਹ ਜਾ ਕੇ ਨੌਕਰੀ ਕਰਦਾ ਵਾ ਤੇ ਉਦੋਂ ਪੀਅਰਲੈਸ ਕੰਪਨੀ ਵਾਹਵਾ ਚੱਲਦੀ ਹੁੰਦੀ ਆ। ਤੇ ਉੱਥੇ ਜਦੋਂ ਇਹ ਨੌਕਰੀ ਕਰਦਾ ਵਾ, ਪਹਿਲੋਂ ਜਿਵੇਂ ਮੈਨੇਜਰ ਬਣਦਾ ਵਾ ਤੇ ਫਿਰ ਕਾਫੀ ਹਾਈ ਪੋਸਟ ਤੇ ਪਹੁੰਚ ਜਾਂਦਾ ਵਾ। ਤੇ ਫਿਰ ਜਿਵੇਂ ਕਹਿ ਸਕਦੇ ਹਾਂ ਉਹ ਪੀਅਰਲੈਸ ਕੰਪਨੀ ਬੰਦ ਹੋ ਜਾਂਦੀ ਆ ਤੇ ਬੰਦ ਕਹਿ ਸਕਦੇ ਹਾਂ ਕਿ ਜਾਂ ਇਹਨੇ ਆਪ ਹੀ ਕੰਮ ਛੱਡਤਾ ਸੀਗਾ। ਤੇ 1980 ਦੇ ਦਹਾਕੇ ਦੇ ਵਿੱਚ ਇਹ ਆਪਦੀ ਕੰਪਨੀ ਖੋਲ੍ਹਦਾ ਵਾ PGF। PGF ਮਤਲਬ ਕਿ ਉਹ ਕੰਪਨੀ ਦਾ ਮੇਨ ਮਕਸਦ ਕੀ ਹੁੰਦਾ ਵਾ ਵੀ ਲੋਕਾਂ ਤੋਂ ਪੈਸਾ ਜਿਹੜਾ ਉਹ ਇਨਵੈਸਟ ਕਰਾਉਣਾ, ਇਹ ਕਹਿ ਕੇ ਬਈ ਅਸੀਂ ਆ ਇਹਦੀ ਜ਼ਮੀਨ ਖਰੀਦਣ ਲੱਗੇ ਆ ਇਹ ਪੈਸੇ ਦੀ ਤੇ ਇਹ ਜਿਹੜਾ ਤੁਹਾਨੂੰ ਪੈਸਾ ਅਸੀਂ ਵਾਪਸ ਕਰਾਂਗੇ, ਜਿਵੇਂ ਜ਼ਿਆਦਾ ਮਾਤਰਾ ਦੇ ਵਿੱਚ ਵਾਪਸ ਕਰਾਂਗੇ, ਵੀ ਔਨ ਹਾਈ ਰਿਟਰਨ ਤੁਹਾਨੂੰ ਵਾਪਸ ਕਰਾਂਗੇ। ਤੇ ਇਸ ਝਾਂਸੇ ਦੇ ਵਿੱਚ ਆ ਜਿਵੇਂ ਲੋਕ ਇਹ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕਰੀ ਗਏ ਤੇ ਜਦੋਂ ਐਂ ਇਨਵੈਸਟ ਕਰੀ ਗਏ ਪੈਸਾ ਤੇ ਫਿਰ ਇਹ ਕੰਪਨੀ 'ਚ ਜਿਵੇਂ ਕੁਛ ਕੁ ਖਾਮੀਆਂ ਸੀਗੀਆਂ ਤੇ 1996 ਦੇ ਵਿੱਚ ਇਹ ਕੰਪਨੀ ਆ ਜਿਵੇਂ ਬੰਦ ਹੋ ਜਾਂਦੀ ਆ। ਤੇ ਫਿਰ ਇਹ 1996 ਦੇ ਵਿੱਚ ਇੱਕ ਹੋਰ ਕੰਪਨੀ ਖੋਲ੍ਹਦਾ ਵਾ PACL। ਤੇ PACL company 'ਚ ਵੀ ਇਹਦਾ ਜਿਵੇਂ ਇਹਦੀ ਪਹਿਲੀ ਕੰਪਨੀ ਸੀਗੀ ਤੇ ਉਵੇਂ ਹੀ ਇਹ ਲੋਕਾਂ ਨੂੰ ਕਹਿੰਦਾ ਵਾ ਵੀ ਮੇਰੀ ਕੰਪਨੀ ਦੇ ਵਿੱਚ ਤੁਸੀਂ ਪੈਸਾ ਇਨਵੈਸਟ ਕਰੋ ਤੇ ਉਹ ਤੋਂ ਬਾਅਦ 'ਚੋਂ ਜਿਵੇਂ ਕੁਛ ਕੁ ਟਾਈਮ ਬਾਅਦ ਆ ਜਿਹੜਾ ਤੁਹਾਡਾ ਪੈਸਾ ਉਹ ਤੁਹਾਨੂੰ ਮੈਂ ਦੁੱਗਣਾ ਕਰਕੇ ਦਊਂਗਾ, ਜਿਵੇਂ ਵੀ ਜ਼ਿਆਦਾ ਮਾਤਰਾ 'ਚ ਤੁਹਾਨੂੰ ਵਾਪਸ ਮੋੜੂੰਗਾ। ਤੇ ਇਸ ਲਾਲਚ 'ਚ ਲੋਕ ਆ ਜਿਵੇਂ ਇਹਦੀ ਕੰਪਨੀ 'ਚ ਪੈਸਾ ਜਿਹੜਾ ਉਹ ਇਨਵੈਸਟ ਕਰਨ ਲੱਗ ਗਏ। ਤੇ ਜਿਵੇਂ ਇਹ ਗਾਂਹ ਦੀ ਗਾਂਹ ਕੜੀਆਂ ਬਣਾਉਂਦਾ ਹੁੰਦਾ ਸੀਗਾ। ਜਿਵੇਂ ਕਹਿ ਦਿੰਦਾ ਹੁੰਦਾ ਸੀਗਾ ਬਈ ਜਿਵੇਂ ਹੁਣ ਇੱਕ ਬੰਦੇ ਨੇ ਇਨਵੈਸਟ ਕੀਤਾ ਪੈਸਾ, ਮੰਨ ਲਓ ਜਿਵੇਂ 1000 ਰੁਪਇਆ ਇਹਦੀ ਕੰਪਨੀ 'ਚ ਇਨਵੈਸਟ ਕੀਤਾ, ਵੀ ਉਹਨੂੰ ਉਹਦੇ ਇਨਵੈਸਟ ਕੀਤੇ ਦਾ ਪੈਸਾ ਦਾ ਕੁਛ ਕੁ ਪਰਸੈਂਟ ਜਿਵੇਂ ਕਹਿ ਦਿੰਦਾ ਸੀ ਵੀ ਮੈਂ ਤੁਹਾਨੂੰ ਕਮਿਸ਼ਨ ਦਿੰਦਾ ਵਾਂ। ਤੇ ਉਹ ਤੋਂ ਬਾਅਦ 'ਚੋਂ ਇਹਨੇ ਇਹ ਸਕੀਮ ਚਲਾਈ ਵੀ ਜਿੰਨੇ ਤੁਸੀਂ ਗਾਂਹ ਦੀ ਗਾਂਹ ਲੋਕ ਜੋੜੋਗੇ, ਉਨਾ ਤੁਹਾਡਾ ਜਿਹੜਾ ਕਮਿਸ਼ਨ ਆ ਵੱਧਦਾ ਜਾਊਗਾ। ਜਿਵੇਂ ਇੱਕ ਬੰਦੇ ਨੇ ਇਨਵੈਸਟ ਕੀਤਾ ਪੈਸਾ, ਉਹ ਤੋਂ ਗਾਂਹ ਉਹ ਚਾਰ ਬੰਦਿਆਂ ਨੂੰ ਹੋਰ ਜੋੜਦਾ ਵਾ, ਤਾਂ ਉਹਨਾਂ ਨੇ ਪੈਸਾ ਇਨਵੈਸਟ ਕੀਤਾ ਤੇ ਉਹਨਾਂ ਚਾਰਾਂ ਤੋਂ ਗਾਂਹ ਫਿਰ ਉਹ ਬੰਦੇ 10 ਬੰਦੇ ਹੋਰ ਜੁੜਦੇ ਆ। ਤੇ ਐਂ ਕਰਕੇ ਇਹਦੀ ਚੇਨ ਬਣਾਈ ਹੋਈ ਸੀਗੀ ਵੀ ਇੱਕ ਟਾਈਮ ਤੇ ਇਹਦੀ ਕੰਪਨੀ ਦੇ ਵਿੱਚ ਜਿਵੇਂ 70,000 ਏਜੰਟ ਆ ਜਿਹੜੇ ਉਹ ਕੰਮ ਕਰਦੇ ਸੀਗੇ, ਆਈਂ ਲੋਕਾਂ ਨੂੰ ਭਰਮਾਉਂਦੇ ਸੀਗੇ ਬਈ ਸਾਡੀ ਕੰਪਨੀ ਦੇ ਵਿੱਚ ਪੈਸਾ ਇਕੱਠਾ ਕਰੋ। ਉਹ ਤਾਂ ਉਹਨਾਂ ਕੀ ਹੋਇਆ, ਜਿਨ੍ਹਾਂ ਨੇ ਤਾਂ ਸ਼ੁਰੂ ਸ਼ੁਰੂ 'ਚ ਪੈਸਾ ਇਹਦੀ ਕੰਪਨੀ 'ਚ ਇਨਵੈਸਟ ਕੀਤਾ ਸੀ, ਉਹਨਾਂ ਨੂੰ ਤਾਂ ਫਾਇਦਾ ਹੋ ਹੀ ਗਿਆ ਤੇ ਉਹਨਾਂ ਨੂੰ ਕਮਿਸ਼ਨ ਵੀ ਮਿਲਦਾ ਗਿਆ ਵੀ। ਤੇ ਜਿਹੜੇ ਮਗਰੋਂ, ਜਿਵੇਂ ਹੁਣ ਉੱਤਰਲੇ ਬੰਦਿਆਂ ਨੂੰ ਜ਼ਿਆਦਾ ਫਾਇਦਾ ਹੋਈ ਗਿਆ ਤੇ ਜਿਹੜੇ ਮਗਰੋਂ ਇਹਦੀ ਕੰਪਨੀ 'ਚ ਪੈਸਾ ਇਨਵੈਸਟ ਕਰਦੇ ਸੀਗੇ, ਉਹਨਾਂ ਨੂੰ ਤਾਂ ਐਡਾ ਕੋਈ ਫਾਇਦਾ ਹੋਇਆ ਨਹੀਂ ਹੈਗਾ। ਤੇ ਬਾਅਦ 'ਚੋਂ ਨਤੀਜਾ ਇਹ ਪਹੁੰਚਿਆ ਵੀ ਇਹ ਜਿਹੜਾ ਵੀ ਪੈਸਾ ਇਹਦੀ ਕੰਪਨੀ 'ਚ ਲੋਕ ਇਨਵੈਸਟ ਕਰਦੇ ਸੀਗੇ, ਬਈ ਉਹਦੀ ਇਹ ਜਿਵੇਂ ਪ੍ਰਾਪਰਟੀ ਲਈ ਗਏ, ਜਿਵੇਂ ਜ਼ਮੀਨ ਹੀ, ਇਹ ਕਾਫੀ ਜ਼ਮੀਨ ਇੰਡੀਆ ਦੇ ਵਿੱਚ ਬਣਾ ਗਿਆ ਸੀਗਾ। ਇਹਦੇ ਕੋਲੇ ਲਗਭਗ 1,83,000 ਏਕੜ ਜ਼ਮੀਨ ਸੀਗੀ ਪੂਰੇ ਇੰਡੀਆ ਦੇ ਵਿੱਚ। ਬਾਕੀ ਇਹ ਕਾਫੀ ਇਹ ਪ੍ਰਾਪਰਟੀ ਦੇ ਉੱਤੇ ਇਨਵੈਸਟ ਕਰਦਾ ਸੀਗਾ। ਤੇ ਜਦੋਂ ਆਏਂ ਇਹਦੀ ਕੰਪਨੀ ਦੇ ਵਿੱਚ ਲੋਕਾਂ ਦੇ ਪੈਸੇ ਦੀ ਰਕਮ ਵੱਧਦੀ ਗਈ, ਤਾਂ ਫਿਰ ਇਹ ਜਿਵੇਂ ਲੋਕਾਂ ਨੂੰ ਮੋੜਨ ਤੋਂ ਹੱਥ ਹੀ ਖੜ੍ਹੇ ਕਰਨ ਲੱਗ ਗਿਆ। ਬਈ ਵਾਹਵਾ ਬਹੁਤ ਬੰਦਿਆਂ ਦੇ ਇਹਦੀ ਕੰਪਨੀ ਦੇ ਵਿੱਚ ਪੈਸਾ ਜਿਹੜਾ ਉਹ ਡੁੱਬ ਗਿਆ। ਤੇ ਉਹ ਤੋਂ ਪਹਿਲਾਂ ਕੀ ਸੀਗਾ, ਜਿਵੇਂ ਇਹ PACL company ਆ, ਇਹਨੇ 1996 ਦੇ ਵਿੱਚ ਖੋਲ੍ਹੀ ਸੀਗੀ। ਤੇ ਉਹਦਾ ਕੰਮ ਚੜ੍ਹਦਾ ਦੇਖ ਕੇ ਤੇ ਫਿਰ ਇਹਨੇ ਬਾਅਦ 'ਚ ਪਰਲਸ ਕੰਪਨੀ ਖੋਲ੍ਹੀ ਸੀਗੀ। ਪਰਲਸ ਕੰਪਨੀ ਕਿਹੜੀ ਸੀਗੀ? ਉਹ ਜਿਵੇਂ ਕੰਸਟਰਕਸ਼ਨ, ਜਿਵੇਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦੀ ਹੁੰਦੀ ਸੀ, ਉਹਦੇ ਠੇਕੇ ਲੈਂਦੀ ਹੁੰਦੀ ਸੀਗੀ। ਕੱਲੀਆਂ ਬਿਲਡਿੰਗਾਂ ਇੰਡੀਆ ਦੇ ਵਿੱਚ ਹੀ ਨਹੀਂ ਉਹ ਬਣਾਉਂਦੀ ਸੀਗੀ। ਤੇ ਫਿਰ ਇਹਨੇ ਆਸਟ੍ਰੇਲੀਆ ਦੇ ਵਿੱਚ ਵੀ ਇਨਵੈਸਟ ਕਰਨਾ ਸ਼ੁਰੂ ਕਰਤਾ, ਉੱਥੇ ਵੀ ਇਹਨੇ ਰੈਸਟੋਰੈਂਟ ਖੋਲ੍ਹਣ ਲੱਗ ਗਿਆ। ਤੇ ਫਿਰ ਜਿਵੇਂ ਹੁਣ ਪੰਜਾਬ ਦੇ ਵਿੱਚ ਜਿਹੜਾ ਕਬੱਡੀ ਵਰਲਡ ਕੱਪ ਹੋਇਆ ਸੀਗਾ 2010 ਤੋਂ ਲੈ ਕੇ 2014 ਦੇ ਵਿੱਚ, ਇਹਨੇ ਸਪਾਂਸਰ ਵੀ ਕੀਤਾ ਤੇ ਉੱਤੇ ਵੀ ਇਹ ਕਾਫੀ ਪੈਸਾ ਜਿਵੇਂ ਖਰਚਦਾ ਸੀਗਾ। ਤੇ ਵੱਡੇ ਵੱਡੇ ਉਦੋਂ ਬਾਲੀਵੁੱਡ ਸਟਾਰ ਵੀ ਪਰਫੋਰਮ ਕਰਨ ਆਉਂਦੇ ਸੀਗੇ ਉਹ ਵਰਲਡ ਕੱਪ ਦੇ ਵਿੱਚ। ਤੇ ਬਾਕੀ IPL ਦੀਆਂ ਟੀਮਾਂ ਨੂੰ ਵੀ ਇਹ ਸਪਾਂਸਰ ਕਰਦਾ ਸੀਗਾ। ਤੇ ਜਿਵੇਂ ਪੰਜਾਬ ਦੀ ਉਦੋਂ ਕਿੰਗ 11 ਟੀਮ ਸੀਗੀ ਤਾਂ ਉਹਨੂੰ ਵੀ ਇਹ ਸਪਾਂਸਰ ਕਰਦਾ ਸੀਗਾ। ਤੇ ਐਂ ਇਹਦਾ ਕੰਮ ਚੱਲਦਾ ਗਿਆ, ਜਿਵੇਂ ਵੀ ਦਿਨੋਂ ਦਿਨ ਇਹਦਾ ਕੰਮ ਚੜ੍ਹਦਾ ਹੀ ਗਿਆ। ਤੇ ਫੇਰ ਜਿਵੇਂ ਇਹ ਲੋਕਾਂ ਤੋਂ ਪੈਸੇ ਲੈ ਕੇ ਵੀ ਭੱਜਣ ਲੱਗ ਗਿਆ ਤੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਕਾਫੀ ਆਉਣ ਲੱਗ ਗਈਆਂ। ਤਾਂ ਉਹ ਜਿਵੇਂ ਇੰਡੀਆ ਦੇ ਵਿੱਚ ਇੱਕ ਸੰਸਥਾ ਬਣੀ ਹੋਈ ਆ ਸੇਬੀ, ਉਹ ਸੇਬੀ ਦਾ ਕੰਮ ਕੀ ਆ ਵੀ ਜਿਵੇਂ ਸਟਾਕ ਮਾਰਕੀਟਾਂ ਦੇ ਵਿੱਚ ਆਪਾਂ ਪੈਸਾ ਇਨਵੈਸਟ ਕਰਦੇ ਆ ਵੀ ਉਹਦੇ ਤੇ ਨਿਗਾਹ ਰੱਖਣੀ ਆ, ਵੀ ਜਿਹੜੀ ਵੀ ਕੋਈ ਖਾਮੀ ਹੁੰਦੀ ਆ ਵੀ ਉਹਨੂੰ ਫੜਨਾ ਵਾ। ਤੇ ਜਦੋਂ ਐਂ ਕਰਕੇ ਲੋਕਾਂ ਦੀਆਂ ਸ਼ਿਕਾਇਤਾਂ ਵਾਹਵਾ ਵਧਣ ਲੱਗ ਗਈਆਂ ਤੇ ਫਿਰ ਈਡੀ ਨੇ 2014 ਦੇ ਵਿੱਚ ਇਹਦੇ ਤੇ ਕੇਸ ਦਰਜ ਕੀਤਾ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ। ਤੇ ਸ਼ੁਰੂ ਸ਼ੁਰੂ 'ਚ ਜਿਵੇਂ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕਰਤੀ ਤਾਂ 2016 ਦੇ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਟਾਈਮ ਇਹ ਗ੍ਰਿਫਤਾਰ ਹੋਇਆ 2016 ਦੇ ਵਿੱਚ, ਉਦੋਂ ਲਗਭਗ ਇਹਨੇ 50,000 ਕਰੋੜ ਲੋਕਾਂ ਦਾ ਪੈਸਾ ਜਿਹੜਾ ਉਹ ਠੱਗ ਲਿਆ ਸੀਗਾ ਤੇ 5000 ਕਰੋੜ ਲੋਕਾਂ ਨੇ ਇਹਦੀ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਸੀਗਾ ਤੇ 5000 ਕਰੋੜ ਬੰਦਿਆਂ ਨੇ ਇਹਦੀ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਸੀ। ਜ਼ਿਆਦਾਤਰ ਜ਼ਿਆਦਾ ਮਾਤਰਾ 'ਚ ਜਿਵੇਂ ਯੂਪੀ ਤੋਂ ਬੰਦੇ ਸੀਗੇ, ਪੰਜਾਬ 'ਚ ਵੀ ਸੀਗੇ ਪਰ ਇੰਨੀ ਗਿਣਤੀ ਦੇ ਵਿੱਚ ਨਹੀਂ ਸੀਗੇ, ਤੇ ਹਰਿਆਣੇ ਦੇ ਵਿੱਚ ਵੀ ਸੀਗੇ ਤੇ ਹੋਰ ਕਈ ਸਟੇਟਾਂ ਦੇ ਵਿੱਚ ਸੀਗੇ। ਜਿਵੇਂ ਐਂ ਇਕੱਲੇ ਤਕੜੇ ਬੰਦਿਆਂ ਨੇ ਨਹੀਂ ਇਹਦੀ ਕੰਪਨੀ ਦੇ ਵਿੱਚ ਇਨਵੈਸਟ ਕੀਤਾ, ਮਾੜੇ ਤੋਂ ਮਾੜੇ ਬੰਦੇ ਨੇ ਵੀ ਇਨਵੈਸਟ ਕੀਤਾ ਸੀਗਾ। ਵੀ ਇਹਨੇ ਜਾਲ ਹੀ ਇੱਕ ਇਹੋ ਜਿਹਾ ਬਣਾਇਆ ਹੋਇਆ ਸੀਗਾ, ਜਿਹੜੇ ਇਹਦੇ ਏਜੰਟ ਸੀਗੇ ਵੀ ਉਹ ਲੋਕਾਂ ਨੂੰ ਐਂ ਭਰਮਾਉਂਦੇ ਸੀਗੇ ਵੀ ਤੁਹਾਡਾ ਪੈਸਾ ਜਿਹੜਾ ਉਹ ਡਬਲ ਹੋ ਕੇ ਮੁੜੂਗਾ। ਤਾਂ ਇਹਦੀ ਕੰਪਨੀ ਦੇ ਵਿੱਚ ਬਹੁਤ ਹੀ ਮਾਤਰਾ ਦੇ ਵਿੱਚ ਲੋਕ ਆ ਪੈਸਾ ਇਨਵੈਸਟ ਕਰਨ ਲੱਗ ਗਏ ਸੀਗੇ। ਤੇ ਜਿਹੜੇ ਟਾਈਮ ਇਹ ਗ੍ਰਿਫਤਾਰ ਹੋਇਆ ਤੇ ਪਹਿਲੋਂ ਇਹ ਜਿਵੇਂ ਇਹ ਪੰਜਾਬ ਦੇ ਮੋਹਾਲੀ ਦੇ ਹੌਸਪੀਟਲ ਦੇ ਵਿੱਚ ਜਦੋਂ ਗ੍ਰਿਫਤਾਰ ਹੋਇਆ, ਕਹਿ ਸਕਦੇ ਹਾਂ ਪੁਲਿਸ ਦੀ ਮਿਲੀ ਭੁਗਤ ਦੇ ਕਾਰਨ ਹੀ ਬਈ ਇੱਕ ਸਾਲ ਤਾਂ ਇਹ ਮੋਹਾਲੀ ਦੇ ਹੌਸਪੀਟਲ 'ਚ ਹੀ ਦਾਖਲ ਰਿਹਾ ਤੇ ਬਸ ਉੱਥੇ ਪੁਲਿਸ ਦਾ ਪਹਿਰਾ ਲੱਗਿਆ ਹੁੰਦਾ ਸੀਗਾ ਤੇ ਬਸ ਇੱਕ ਸਾਲ ਤਾਂ ਡਾਕਟਰਾਂ ਨੂੰ ਕੋਈ ਇਹਦੀ ਬਿਮਾਰੀ ਦਾ ਪਤਾ ਹੀ ਨਹੀਂ ਲੱਗਿਆ। ਉਹ ਸਿਰਫ ਇਹ ਝੂਠਾ ਹੀ ਉੱਥੇ ਦਾਖਲ ਹੋਇਆ ਹੋਇਆ ਸੀਗਾ ਵੀ ਪੁਲਿਸ ਤੋਂ ਬਚਣ ਦਾ ਮਾਰਾ। ਤੇ ਫਿਰ ਸੁਪਰੀਮ ਕੋਰਟ ਆ ਜਿਹੜੀ ਉਹ ਸਖਤ ਹੋਈ ਤੇ ਉਹ ਤੋਂ ਬਾਅਦ 'ਚੋਂ ਇਹਨੂੰ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਭੇਜਤਾ ਸੀਗਾ। ਤੇ ਫਿਰ ਉੱਥੇ ਵੀ ਇਹ ਕਹਿੰਦਾ ਰਿਹਾ ਵੀ ਮੈਂ ਜਿਹੜਾ ਜਿੰਨੀ ਮੇਰੀ ਪ੍ਰਾਪਰਟੀ ਆ ਵੀ ਮੈਂ ਉਹਨੂੰ ਵੇਚ ਕੇ ਲੋਕਾਂ ਦੇ ਪੈਸੇ ਵਾਪਸ ਕਰੂੰਗਾ, ਵੀ ਮੈਨੂੰ ਜ਼ਮਾਨਤ ਦੇ ਦਿਓ। ਪਰ ਇਹਦੀ ਜ਼ਮਾਨਤ ਆ ਜਿਹੜੀ ਉਹ ਰੱਦ ਕਰਤੀ ਸੀਗੀ। ਤੇ ਫਿਰ ਇਹਨੇ ਜਿਵੇਂ ਇਹ ਜ਼ਮਾਨਤ ਅਰਜ਼ੀ ਜਿਹੜੀ ਉਹ ਰੱਦ ਕਰਤੀ ਸੀਗੀ ਤੇ ਫਿਰ ਐਂ ਕੇਸ ਚੱਲਦਾ ਰਿਹਾ ਤੇ ਸੁਪਰੀਮ ਕੋਰਟ ਨੇ ਲੋਢਾ ਕਮੇਟੀ ਬਣਾਈ ਤੇ ਉਹਦੇ ਹਵਾਲੇ ਉਹਨਾਂ ਨੂੰ ਅਧਿਕਾਰ ਦੇ ਤੇ ਸੀਗੇ ਵੀ ਜਿੰਨੀ ਵੀ ਇਹਦੇ ਦੇਸ਼ ਦੇ ਵਿੱਚ ਇਹਦੀ ਪ੍ਰਾਪਰਟੀ ਆ ਵੀ ਉਹਨੂੰ ਵੇਚ ਕੇ ਜਿੰਨੇ ਲੋਕਾਂ ਦੇ ਪੈਸੇ ਡੁੱਬੇ ਆ ਵੀ ਉਹਨੂੰ ਮੋੜੋ। ਤੇ ਉਹ ਕਮੇਟੀ ਨੇ ਜਿਵੇਂ ਕੁਛ ਕੁ ਲੋਕਾਂ ਦੇ ਤਾਂ ਪੈਸੇ ਮੋੜਤੇ ਤੇ ਪਰ ਲੋਕਾਂ ਦੀ ਗਿਣਤੀ ਬਹੁਤ ਸੀਗੀ, ਉਹ ਹਲੇ ਵੀ ਪ੍ਰੋਸੈਸ ਚੱਲਦਾ ਵਾ। ਤੇ ਨਾਲ ਦੀ ਨਾਲ ਕੀ ਹੋਇਆ ਵੀ ਜਿਹੜੀ ਜਦੋਂ ਇਹ ਗ੍ਰਿਫਤਾਰ ਹੋਇਆ ਤੇ ਗ੍ਰਿਫਤਾਰ ਹੋਣ ਵੇਲੇ ਉਹ ਤੋਂ ਪਹਿਲੋਂ ਇਹਨੇ ਆਪਦੇ ਨਾਂ ਕੁਛ ਕੁ ਥੋੜ੍ਹੀ ਪ੍ਰਾਪਰਟੀ ਇਹਦੇ ਆਪਦੇ ਨਾਂ ਰਹਿ ਗਈ ਸੀਗੀ, ਬਾਕੀ ਜਿਵੇਂ ਇਹਨੇ ਆਪਦੇ ਘਰ ਵਾਲੀ ਦੇ ਨਾਂ, ਜਵਾਕਾਂ ਦੇ ਨਾਂ ਜ਼ਿਆਦਾ ਪ੍ਰਾਪਰਟੀ ਕਰਾਤੀ ਸੀਗੀ ਵੀ ਕੱਲ੍ਹ ਨੂੰ ਕੁਛ ਜੇ ਮੈਂ ਫਸਦਾ ਵੀ ਆ ਤਾਂ ਮੇਰੀ ਪ੍ਰਾਪਰਟੀ ਬਈ ਉਹ ਜ਼ਬਤ ਨਾ ਕਰ ਸਕੇ ਸਰਕਾਰ। ਪਰ ਫੇਰ ਵੀ ਜਾਣੀ ਸਰਕਾਰ ਦਾ ਸ਼ਿਕੰਜਾ ਜਿਹੜਾ ਉਹ ਟਾਈਟ ਸੀਗਾ ਤੇ ਇਹਦੀ ਪ੍ਰਾਪਰਟੀ ਕੁਛ ਮਾਤਰਾ ਦੇ ਵਿੱਚ ਜ਼ਬਤ ਕਰ ਲਈ ਤੇ ਵੇਚ ਰਹੀ ਆ ਹੁਣ, ਤੇ ਕੁਛ ਕੁ ਬੰਦਿਆਂ ਨੂੰ ਪੈਸੇ ਮਿਲ ਗਏ। ਤੇ ਨਾਲ ਦੀ ਨਾਲ ਹੀ ਜਿਹੜੀ ਇਹਦੀ ਘਰ ਵਾਲੀ ਸੀਗੀ ਵੀ ਉਹ ਵੀ ਆਏਂ ਪ੍ਰਾਪਰਟੀ ਜਿਹੜੀ ਇਹਦੀ ਟਰਾਂਸਫਰ ਕਰ ਰਹੀ ਸੀ ਵੀ ਘੱਟ ਤੋਂ ਘੱਟ ਜ਼ਬਤ ਹੋਵੇ, ਤਾਂ ਉਹ ਵੀ 2023 ਦੇ ਵਿੱਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਈ ਸੀਗੀ ਇਸ ਕੇਸ ਦੇ ਵਿੱਚ। ਤੇ ਹੁਣ ਆਹ ਪਿਛਲੇ ਦਿਨੀਂ ਇਹਦੀ ਮੌਤ ਹੋ ਗਈ ਤੇ ਉਹ ਤੋਂ ਬਾਅਦ ਚੋਂ ਇਹਦੀ ਕੁੜੀ ਦਾ ਬਿਆਨ ਆਇਆ ਸੀਗਾ ਵੀ ਫਿਕਰ ਨਾ ਕਰੋ ਵੀ ਸਾਰੇ ਲੋਕਾਂ ਦੇ ਪੈਸੇ ਆ ਜਿਹੜੇ ਇਸ ਕੰਪਨੀ ਦੇ ਵਿੱਚ ਡੁੱਬੇ ਹੋਏ ਆ ਵੀ ਅਸੀਂ ਵਾਪਸ ਕਰਾਂਗੇ, ਤਾਂ ਉਹਨੇ ਬਿਆਨ ਦਿੱਤਾ ਸੀਗਾ। ਤੇ ਬਾਕੀ ਆਸਟ੍ਰੇਲੀਆ ਦੇ ਵਿੱਚ ਵੀ ਇਹਨੇ ਕਾਫੀ ਪੈਸਾ ਇਨਵੈਸਟ ਕੀਤਾ ਸੀਗਾ। ਤੇ ਐਂ ਇਹ ਕਹਾਣੀ ਸੀਗੀ ਵੀ ਕਹਿ ਸਕਦੇ ਆ ਬਈ ਇੱਕ ਜਿਵੇਂ ਦਰਮਿਆਨੇ ਜਿਹੇ ਘਰ ਤੋਂ ਸ਼ੁਰੂ ਹੋ ਕੇ ਤੇ ਲੱਖਾਂ ਕਰੋੜਾਂ ਦਾ ਮਾਲਕ ਬਣ ਗਿਆ। ਤੇ ਜੇ ਕਿਤੇ ਇਹ ਜਿਵੇਂ ਸਹੀ ਰਹਿੰਦਾ ਤੇ ਸਹੀ ਰਾਹਾਂ ਤੇ ਚੱਲਦਾ ਤਾਂ ਫੇਰ ਆਪਾਂ ਮਾਣ ਵੀ ਕਰ ਸਕਦੇ ਸੀਗੇ ਵੀ ਪੰਜਾਬ ਦੇ ਬੰਦੇ ਨੇ ਇੰਨੀ ਤਰੱਕੀ ਕੀਤੀ। ਪਰ ਹੁਣ ਇਹ ਜਦੋਂ ਗਲਤ ਰਾਹਾਂ ਤੇ ਪੈ ਗਿਆ ਤਾਂ ਹੁਣ ਆਪਾਂ ਮਾਣ ਵੀ ਨਹੀਂ ਕਰ ਸਕਦੇ। ਵੀ ਇਹ ਤਾਂ ਇੱਕ ਸਿਰਫ ਕਹਾਣੀ ਸੀਗੀ, ਇਹ ਤੋਂ ਸਿੱਖਣ ਦੀ ਆਪਾਂ ਨੂੰ ਲੋੜ ਆ ਵੀ ਆਪਣਾ ਵੀ ਪੈਸਾ ਜਿਹੜਾ ਉਹੀ ਹਾਜ਼ਮ ਹੁੰਦਾ ਵਾ ਜਿਹੜਾ ਆਪਾਂ ਮਿਹਨਤ ਕਰਕੇ ਕਮਾਉਂਦੇ ਆ। ਜਿਹੜਾ ਆਪਾਂ ਠੱਗੀਆਂ ਠੋਰੀਆਂ ਕਰਕੇ ਪੈਸਾ ਇਕੱਠਾ ਕਰਦੇ ਆ, ਉਹ ਕੁਛ ਕੁ ਟਾਈਮਾਂ ਲਈ ਤਾਂ ਵਧੀਆ ਲੱਗਦਾ ਵਾ, ਪਰ ਬਾਅਦ ਚੋਂ ਆ ਉਹ ਬਾਅਦ ਚੋਂ ਆਪਣਾ ਨੁਕਸਾਨ ਹੀ ਕਰਦਾ ਵਾ। ਵੀ ਇਹਦੀ ਕਹਾਣੀ ਲਾ ਲਓ, ਇਹ 2016 ਤੋਂ ਜੇਲ੍ਹ ਦੇ ਵਿੱਚ ਸੀਗਾ ਤੇ ਅਖੀਰ ਨੂੰ ਜਿਵੇਂ ਚੁੱਪ ਚਪੀਤੇ ਹੀ ਇਹ ਦੁਨੀਆ ਤੋਂ ਆ ਜਿਹੜਾ ਉਹ ਰੁਖਸਤ ਹੋ ਗਿਆ, ਵੀ ਕਿਸੇ ਨੇ ਇਹਦੀ ਬਾਤ ਨਹੀਂ ਪੁੱਛੀ ਹੈਗੀ। ਤੇ ਇਹ ਸੀਗੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਵੀਡੀਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਆਈਂ ਹੋਰ ਨਵੀਂ ਕਹਾਣੀ ਨਾਲ ਮਿਲਾਂਗੇ। ਧੰਨਵਾਦ।